ਉਹ ਸਾਹਮਣੇ ਦੇਖ ਰਹੇ ਆ ਜਿਹੜੀ ਤੁਸੀਂ, ਉਹ ਹੈਗੀ ਦੀਵਾਨ ਟੋਡਰ ਮੱਲ ਜੀ ਦੀ ਹਵੇਲੀ, ਜਿਨ੍ਹਾਂ ਨੇ ਉਸ ਸਮੇਂ ਇੰਨੀ ਮਹਿੰਗੀ ਜਗ੍ਹਾ ਲਈ ਸੀ। ਭੋਰਾ ਸਾਹਿਬ ਦੇ ਆਪਾਂ ਦਰਸ਼ਨ ਕਰਿਆ, ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣ ਕੇ ਸ਼ਹੀਦ ਕੀਤਾ ਗਿਆ। ਲੋ ਜੀ, ਇਹ ਸਥਾਨ ਹੈ ਜੀ ਠੰਡਾ ਬੁਰਜ, ਜਿੱਥੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਨੂੰ ਰੱਖਿਆ ਗਿਆ ਸੀ 3 ਦਿਨ। ਠੰਡ ਪੈਂਦੀ ਸੀ, ਤਾਂ ਦੇਖ ਲਓ, ਪੋਹ ਦਾ ਮਹੀਨਾ ਸੀ, ਪੋਹ ਦੇ ਮਹੀਨੇ ਦੇਖ ਲਓ। ਵਾਹਿਗੁਰੂ ਸੱਚਾ ਪਾਤਸ਼ਾਹ। ਲੋ ਸੰਗਤੋ, ਕਰੋ ਦਰਸ਼ਨ ਜੀ। ਇਹਨਾਂ ਗਲਾਸਾਂ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਨੇ ਦੁੱਧ ਪੀਤਾ ਸੀ, ਜ਼ੋਰਾਵਰ ਸਿੰਘ ਜੀ ਤੇ ਬਾਬਾ। ਲੋ ਜੀ, ਹੁਣ ਅਸੀਂ ਜਾ ਰਹੇ ਹਾਂ ਨਥਲਮਪੁਰ। ਬਾਬਾ ਅਜੀਤ ਸਿੰਘ ਜੀ ਦੀ ਬਰਸੀ ਸੀ ਅੱਜ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਨਵੇਂ ਬਲੌਗ 'ਚ ਤੁਹਾਡਾ welcome ਹੈ। ਅੱਜ ਆਪਾਂ ਜਾ ਰਹੇ ਹਾਂ ਸ਼੍ਰੀ ਫਤਿਹਗੜ੍ਹ ਸਾਹਿਬ ਸਰਹੰਦ। ਬੱਚਿਆਂ ਨਾਲ ਮੱਥਾ ਟਿਕਾ ਕੇ ਲੈ ਕੇ ਆਉਣਾ ਸੀ ਉੱਥੇ, ਤੇ ਨਾਲੇ ਜੋਤੀ ਸਰੂਪ ਜਾਵਾਂਗੇ, ਤੇ ਜਿੱਥੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ ਸੀ ਉਹ ਜਗ੍ਹਾ ਦੇਖਣੀ ਹੈ, ਤੇ ਜਿੱਥੇ ਨੀਹਾਂ ਵਿੱਚ ਚਿਣੇ ਸੀ ਉਹ ਜਗ੍ਹਾ, ਤੇ ਮਾਤਾ ਗੁਜਰੀ, ਠੰਡਾ ਬੁਰਜ। ਅੱਜ ਸਾਰਾ ਕੁਝ ਤੁਹਾਨੂੰ ਇਸ ਬਲੌਗ ਦੇ ਵਿੱਚ ਦਿਖਾਵਾਂਗੇ ਆਪਾਂ। ਜਿੰਨੇ ਵੀ ਗੁਰੂ ਘਰ ਹੋਏ ਸਾਰਿਆਂ ਦੇ ਦਰਸ਼ਨ ਕਰਾਵਾਂਗੇ ਆਪਾਂ। ਤੇ ਬਾਕੀ ਮੇਰੇ ਬਹੁਤ ਵੀਰਾਂ ਦੇ ਮੈਸੇਜ ਆਉਂਦੇ ਆ ਕਿ ਵੀਰ, ਬਲੌਗ ਤੁਹਾਡਾ ਇੰਗਲਿਸ਼ 'ਚ ਚੱਲਦਾ। ਉਹ ਬਲੌਗ ਆਟੋਮੈਟਿਕ ਇੰਗਲਿਸ਼ 'ਚ ਹੋ ਜਾਂਦਾ, ਮੈਂ ਨਹੀਂ ਕਰਦਾ ਹੈਗਾ। ਜਦੋਂ ਤੁਸੀਂ ਬਲੌਗ ਖੋਲ੍ਹੋਗੇ ਤਾਂ ਸਾਈਡ ਪਰ ਸੈਟਿੰਗ ਦੀ ਆਪਸ਼ਨ ਆਊਗੀ। ਬਲੌਗ ਖੋਲ੍ਹਣ ਤੋਂ ਬਾਅਦ ਉਹਦੇ ਉੱਤੇ ਕਲਿੱਕ ਕਰਿਓ ਤੇ ਨਾਲ ਆਡੀਓ ਦੀ ਆ ਜਾਣੀ, ਆਡੀਓ 'ਤੇ ਕਲਿੱਕ ਕਰਿਓ, ਉੱਥੇ ਫਿਰ ਤੁਹਾਨੂੰ ਮਿਲੂਗਾ ਪੰਜਾਬੀ ਓਰੀਜਨ। ਫਿਰ ਉਹਦੇ 'ਤੇ ਕਲਿੱਕ ਕਰਿਓ, ਫਿਰ ਸਾਰੇ ਬਲੌਗ ਪੰਜਾਬੀ 'ਚ ਆਉਣਗੇ ਤੁਹਾਨੂੰ ਕੋਲ। ਤੇ ਹੁਣ ਚੱਲਦੇ ਆਪਾਂ ਫਤਿਹਗੜ੍ਹ ਸਾਹਿਬ। ਉਹ ਰੋਂਗ ਨਾ ਪੁੱਤ ਹੁਣ। ਮੋਤੀ ਰਾਮ ਮਹਿਰਾ ਯਾਦਗਾਰੀ ਗੇਟ। ਲੋ ਜੀ, ਸ਼੍ਰੀ ਫਤਿਹਗੜ੍ਹ ਸਾਹਿਬ ਪਹੁੰਚ ਚੁੱਕੇ ਆਪਾਂ। ਇਸ ਟਾਈਮ ਆਪਾਂ ਖੜ੍ਹੇ ਹਾਂ ਪਾਰਕਿੰਗ ਦੇ ਵਿੱਚ। ਬੱਚਿਆਂ ਦੇ ਰੁਮਾਲ ਵਗੈਰਾ ਬੰਨ੍ਹ ਰਹੇ ਹਾਂ ਹਜੇ, ਜੋਬਨ ਦੇ ਵੀ ਬੰਨ੍ਹ ਤੇ ਇੱਧਰ। ਤੇ ਸਾਹਮਣੇ ਹੈ ਗੁਰਦੁਆਰਾ ਸਾਹਿਬ, ਤੇ ਮੱਥਾ ਟੇਕਦੇ ਹਾਂ ਤੇ ਨਾਲੇ ਤੁਹਾਨੂੰ ਕਰਾਉਂਦੇ ਹਾਂ ਦਰਸ਼ਨ। ਲੋ ਜੀ, ਇੱਕ ਤਾਂ ਅੱਜ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਤੇ ਪਲੱਸ ਨਾਲ ਐਤਵਾਰ ਆ, ਇਸ ਕਰਕੇ ਅੱਜ ਭੀੜ ਬਹੁਤ ਆ ਫਤਿਹਗੜ੍ਹ ਸਾਹਿਬ 'ਚ। ਦੇਖ ਕੇ ਸੜਕ ਪਾਰ ਕਰਿਓ ਧਿਆਨ ਨਾਲ। ਮਹਾਰਾਜ ਸੱਚਾ ਪਾਤਸ਼ਾਹ। ਆਪਾਂ ਗੁਰਦੁਆਰਾ ਸਾਹਿਬ ਵਿੱਚ ਆਉਂਦੇ ਨਾ, ਤਾਂ ਬਹੁਤ ਦਿਲ ਲੱਗਦਾ ਯਾਰ ਮੇਰਾ ਤਾਂ। ਇੱਥੋਂ ਜਾਣ ਨੂੰ ਜੀ ਨਹੀਂ ਕਰਦਾ। ਜਾਂ ਕੀਰਤਨ ਸੁਣਦੇ ਆ ਤਾਂ ਸੰਗਤ ਦੇਖਦੇ ਆ ਜਾਂ ਬੈਠਦੇ ਆ ਆਲਾ ਦੁਆਲਾ, ਖੁੱਲ੍ਹਾ ਜਿਹਾ ਮਾਹੌਲ ਦੇਖਦੇ ਨਾ, ਬਹੁਤ ਵਧੀਆ ਲੱਗਦਾ ਮਨ ਨੂੰ। ਆ ਹੁਣ ਸ਼ੈੱਡ ਸਿਰੇ ਤੱਕ ਪਾਤਾ ਨਾ, ਅੱਗੇ ਥੋੜ੍ਹਾ ਹੁੰਦਾ ਸੀ। ਓ ਵਾਹਿਗੁਰੂ ਸੱਚਾ ਪਾਤਸ਼ਾਹ। ਹਾਂ, ਉੱਥੇ ਜਮ੍ਹਾਂ ਕਰਾ ਦਿੰਦੇ ਆ।
ਜੋ ਬੰਦੇ ਰਹਿਣ ਦੇ ਨੇ ਜਮ੍ਹਾਂ ਕਰਾਉਣ ਨੂੰ, ਹਨਾ। ਲੋ ਜੀ, ਇਹ ਗੁਰਦੁਆਰਾ ਸਾਹਿਬ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਿਆ ਗਿਆ ਸੀ। ਜੇ ਅੰਦਰ ਵੀਡੀਓ ਅਲਾਉਡ ਹੋਈ ਤਾਂ ਤੁਹਾਨੂੰ ਉਸ ਕੰਧ ਦੇ ਵੀ ਦਰਸ਼ਨ ਕਰਾਵਾਂਗੇ, ਉਸ ਸਥਾਨ ਦੇ, ਭੋਰਾ ਸਾਹਿਬ ਦੇ, ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਕੀਤਾ ਗਿਆ ਸੀ। ਤੇ ਇੱਧਰਲੀ ਸਾਈਡ ਹੈਗਾ ਠੰਡਾ ਬੁਰਜ, ਜਿੱਥੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਨੂੰ ਕੈਦ ਕੀਤਾ ਹੋਇਆ ਸੀ। ਤੁਹਾਨੂੰ ਵਾਰੀ-ਵਾਰੀ ਹਰੇਕ ਗੁਰੂ ਘਰ ਦੇ ਦਰਸ਼ਨ ਕਰਾਉਂਦੇ ਜਾਵਾਂਗੇ ਆਪਾਂ। ਟੇਕਦੇ ਹਾਂ ਮੱਥਾ ਆਪਾਂ ਪਹਿਲਾਂ ਇੱਥੇ। ਲੋ ਜੀ, ਕੜਾਹ ਪ੍ਰਸ਼ਾਦ ਦੀ ਦੇਗ ਕਰਾ ਲਈ ਆਪਾਂ। ਤੇ ਮੱਥਾ ਟੇਕੀਏ ਸਭ ਤੋਂ ਪਹਿਲਾਂ। ਵਾਹਿਗੁਰੂ ਸੱਚਾ ਪਾਤਸ਼ਾਹ। ਜੋਬਨ ਹੀ ਪਤਾ ਨਹੀਂ ਕਿਹੜੀ ਸਾਈਡ ਲੰਘ ਗਿਆ। ਵਾਹਿਗੁਰੂ, ਵਾਹਿਗੁਰੂ। ਮਹਾਰਾਜ ਸੱਚਾ ਪਾਤਸ਼ਾਹ।
ਇੱਥੇ ਖੜ੍ਹ ਜਾਓ, ਫੋਟੋ ਖਿੱਚ।
ਮਹਾਰਾਜ ਸੱਚਾ ਪਾਤਸ਼ਾਹ ਤੰਦਰੁਸਤੀ ਬਖਸ਼ੀਂ। ਲੋ ਜੀ, ਹੁਣ ਆਪਾਂ ਚੱਲੇ ਆਂ ਨੀਚੇ ਭੋਰਾ ਸਾਹਿਬ 'ਚ। ਤੁਹਾਨੂੰ ਉੱਥੇ ਦਰਸ਼ਨ ਕਰਾਉਣੇ ਭੋਰਾ ਸਾਹਿਬ ਦੇ, ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣ ਕੇ ਸ਼ਹੀਦ ਕੀਤਾ ਗਿਆ ਸੀ। ਉਹ ਸਥਾਨ ਬਣਿਆ ਹੋਇਆ ਨੀਚੇ। ਇੱਧਰ ਇਮਾਰਤ ਦੀ ਨਾ ਕਾਰ ਸੇਵਾ ਚੱਲਦੀ ਆ ਸੰਗਤਾਂ ਦੇ ਸਹਿਯੋਗ ਨਾਲ। ਇੱਧਰ ਭਰਤ ਪਾ ਰਹੇ ਆ, ਵਿੱਚ ਉਹ ਕਰ ਰਹੇ ਆ। ਮਹਾਰਾਜ ਸੱਚਾ ਪਾਤਸ਼ਾਹ, ਧੰਨ ਤੇਰੀ ਸਿੱਖੀ। ਵਾਹਿਗੁਰੂ, ਵਾਹਿਗੁਰੂ।
ਕੋਟ ਇੰਦਰ ਇੰਦਰਾ।
ਭੋਰਾ ਸਾਹਿਬ ਦੇ ਆਪਾਂ ਦਰਸ਼ਨ ਕਰਿਆ, ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣ ਕੇ ਸ਼ਹੀਦ ਕੀਤਾ ਗਿਆ ਸੀ। ਇਸ ਤੋਂ ਬਾਅਦ ਆਪਾਂ ਨੇ ਜਾਣਾ ਠੰਡਾ ਬੁਰਜ ਦੇਖਣ, ਉਸ ਤੋਂ ਬਾਅਦ ਜਾਣਾ ਮੋਤੀ ਮਹਿਰਾ ਦਾ ਗੁਰਦੁਆਰਾ ਸਾਹਿਬ, ਉਹ ਵੀ ਦੇਖਾਂਗੇ। ਆਪਾਂ ਨੇ ਜਾਣਾ ਹੈ ਜੋਤੀ ਸਰੂਪ, ਜਿੱਥੇ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ ਗਿਆ ਸੀ ਮੋਹਰਾਂ ਵਿਛਾ ਕੇ। ਉਹ ਸਾਰਾ ਇਤਿਹਾਸ ਤੁਹਾਨੂੰ ਦਿਖਾਵਾਂਗੇ। ਤੇ ਹੁਣ ਚੱਲਦੇ ਆਪਾਂ ਠੰਡੇ ਬੁਰਜ ਵੱਲ, ਉੱਥੇ ਮੱਥਾ ਟੇਕਦੇ ਹਾਂ। ਇੱਕ ਦਿਨ ਐਤਵਾਰ ਦਾ ਹੋਣ ਕਰਕੇ ਨਾ ਸੰਗਤ ਬਹੁਤ ਪਹੁੰਚੀ ਹੋਈ ਹੈ। ਤੇ ਪਿੱਛੇ ਬੱਦਲ, ਬਿਲਡਿੰਗ ਦੇ ਪਿੱਛੇ ਨਾ, ਗੁਰਦੁਆਰਾ ਸਾਹਿਬ ਦੀ ਬਿਲਡਿੰਗ ਦੇ ਪਿੱਛੇ ਬੱਦਲ ਬੜੇ ਸੋਹਣੇ ਲੱਗ ਰਹੇ ਆ। ਲਓ ਜੀ, ਸੰਗਤਾਂ ਵੱਲੋਂ ਨਿੰਬੂ ਜਲ ਦੀ ਸੇਵਾ। ਉੱਦਾਂ ਬਾਈ ਹੁਣ ਗਰਮੀ ਬਹੁਤ ਹੋ ਚੁੱਕੀ ਹੈ, ਫਰਸ਼ ਬਹੁਤ ਮੱਚਦਾ, ਬੱਚਿਆਂ ਤੋਂ ਤੁਰਿਆ ਨਹੀਂ ਜਾਂਦਾ ਹੈਗਾ ਨੰਗੇ ਪੈਰ। ਜਿਹੜਾ ਪਿੱਛੇ ਫਰਸ਼ ਸੀ ਨਾ, ਉੱਥੇ ਬਹੁਤ ਫਰਸ਼ ਤਪਦਾ ਸੀ। ਗਰਮੀ ਬਹੁਤ ਆ। ਨਾ ਤੇ ਛੋਟੇ ਮਾਤਾ ਗੁਜਰੀ ਜੀ ਨੂੰ ਉਹਨਾਂ ਨੇ, ਜਿਹੜੇ ਉਹ ਲੋਕ ਸੀ ਜਿਹੜੇ ਉੱਥੇ ਜਾਂਦੇ, ਉਹਨਾਂ ਨੇ ਇੱਥੇ ਨਾ ਉਹਨਾਂ ਨੂੰ ਕੈਦ ਕਰਕੇ ਰੱਖਿਆ ਹੋਇਆ ਸੀ, ਲੌਕ ਲਾ ਕੇ। ਨਾ ਨਾ, ਆਹ ਇਹਦੇ ਇੱਧਰ ਉਰੇ, ਠੀਕ ਆ। ਉਰੇ ਉਹਨਾਂ ਦਿਨਾਂ ਵਿੱਚ ਨਾ ਠੰਡ ਬਹੁਤ ਹੁੰਦੀ ਹੁੰਦੀ ਸੀ। ਉਹਨਾਂ ਨੂੰ ਨਾ ਉਰੇ ਹਵਾ ਚੱਲਦੀ ਹੁੰਦੀ ਸੀ, ਉਰੇ ਪਹਾੜੀ ਹੁੰਦੀ ਸੀ ਬਹੁਤ ਵੱਡੀ, ਉਹਦੇ ਉੱਪਰ ਆਲੇ ਦੁਆਲੇ ਠੰਡ ਪੈਂਦੀ ਹੁੰਦੀ ਸੀ। ਤੇ ਉਹਨਾਂ 3 ਦਿਨ ਰੱਖਿਆ ਸੀ ਉਰੇ ਉਹਨਾਂ ਨੂੰ, ਤ੍ਰੈ ਚੋਰ ਨੂੰ। ਇੱਕ ਤੇਰੇ ਵਰਗਾ ਛੋਟਾ ਜਿਹਾ ਬਾਬਾ ਫਤਿਹ ਸਿੰਘ 7 ਸਾਲ ਦਾ ਸੀ।
ਤੇ ਹੁਣ ਉਹ ਬਾਬਾ
ਕੌਣ ਕਿੱਥੇ ਗਿਆ? ਬਾਬਾ ਜੀ, ਪੁੱਤ ਜੀ, ਉਹ
ਮਾਤਾ ਗੁਜਰ ਕੌਰ ਜੀ।
ਉਹ ਪੁੱਤ ਹੁਣ ਚਲੇ ਗਏ, ਉਹ ਬਾਬਾ ਜੀ ਕੋਲ ਚਲੇ ਗਏ ਉੱਪਰ। ਹੁਣ ਨਹੀਂ ਇੱਥੇ ਕੋਈ ਵੀ ਹੈਗਾ, ਇਹ ਪੁਰਾਣੀ ਗੱਲ ਹੈ, ਠੀਕ ਹੈ। ਮੈਂ ਤੈਨੂੰ ਘਰ ਜਾ ਕੇ ਸਮਝਾਉਂਗਾ ਚੰਗੀ ਤਰ੍ਹਾਂ।
ਪਾਪਾ।
ਹਾਂ ਪੁੱਤ।
ਉਹ ਉੱਥੇ ਪਾਣੀ ਪੀਂਦੇ ਹੁੰਦੇ ਤੇ?
ਹਾਂ ਪੁੱਤ, ਉਰੇ ਪਾਣੀ ਨਹੀਂ ਦੇ ਦਿੰਦੇ, ਉਹ ਕੁਛ ਨਹੀਂ ਦੇ ਦਿੰਦੇ ਹੁੰਦੇ ਉਹਨਾਂ ਨੂੰ ਪੁੱਤ, ਭੁੱਖੇ ਰਹਿੰਦੇ ਹੁੰਦੇ ਤੇ ਉਹ ਫਿਰ ਮੋਤੀ ਰਾਮ ਮਹਿਰਾ ਜੀ ਨੇ ਨਾ ਉਹਨਾਂ ਨੂੰ ਦੁੱਧ ਪਿਲਾਇਆ ਸੀ। ਉਹ ਵੀ ਆਪਾਂ ਫਿਰ ਬਾਅਦ ਚ ਗੁਰਦੁਆਰਾ ਸਾਹਿਬ ਦੇਖੂਗੇ, ਠੀਕ ਹੈ।
ਠੀਕ ਆ।
ਲੋ ਜੀ, ਇਹ ਸਥਾਨ ਹੈ ਜੀ ਠੰਡਾ ਬੁਰਜ, ਜਿੱਥੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਨੂੰ ਰੱਖਿਆ ਗਿਆ ਸੀ 3 ਦਿਨ। ਠੰਡ ਪੈਂਦੀ ਸੀ ਤਾਂ ਦੇਖ ਲਓ, ਪੋਹ ਦਾ ਮਹੀਨਾ ਸੀ, ਪੋਹ ਦੇ ਮਹੀਨੇ ਦੇਖ ਲਓ ਕਿੰਨੀ ਠੰਡ ਹੁੰਦੀ ਹੈ ਨਾ। ਛੋਟੇ ਛੋਟੇ ਦੇਖ ਲਓ, ਜ਼ਾਲਮਾਂ ਨੇ ਬਿਲਕੁਲ ਵੀ ਤਰਸ ਨਹੀਂ ਕਰਿਆ ਉਹਨਾਂ ਦੇ ਉੱਤੇ। ਮਹਾਰਾਜ, ਧੰਨ ਤੇਰੀ ਕੁਰਬਾਨੀ। ਵਾਹਿਗੁਰੂ ਵਾਹਿਗੁਰੂ। ਇਹ ਹੈ ਜੀ ਠੰਡਾ ਬੁਰਜ। ਮਹਾਰਾਜ ਸੱਚਾ ਪਾਤਸ਼ਾਹ। ਉਹ ਤਾਂ ਖੂਹ ਆ ਉਹ। ਵਾਹਿਗੁਰੂ, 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 ਵਾਹਿਗੁਰੂ।
ਪਿੱਛੇ ਰਹੀਂ ਜੋਬਨ, ਮੱਛੀਆਂ ਦੇਖ ਲੈ ਬਸ। ਲੋ ਜੀ, ਜੋਬਨ ਨੇ ਤਾਂ ਖੇਡੇ ਬਣਾ ਲਈ ਮੱਛੀਆਂ ਦੀ। ਇਹਨਾਂ ਕੋਲੇ ਆਈ ਜਾਂਦੀ ਮੁੜ ਮੁੜ ਕੇ। ਪਤਾ ਨਹੀਂ ਖੇਡਦੀਆਂ ਇਹਨਾਂ ਨਾਲ, ਪਤਾ ਨਹੀਂ ਕੀ ਚੱਕਰ। ਨਿਆਣੇ ਫਸੇ ਪਏ, ਨਿਕਲਣ ਦਾ ਨਾਂ ਨਹੀਂ ਲੈ ਰਹੇ ਯਾਰ। ਉੱਥੇ ਖੇਲ ਬਣਾ ਲਈ ਇਹਨੇ ਤਾਂ, ਨਿੱਕਰ ਵੀ ਭਿਉਂ ਲਏ ਇਹਨੇ ਤਾਂ।
ਇਹਦਾ ਭਾਈ 23 ਕਿਲੋ ਆ। ਇਹਦਾ 18 ਕਿਲੋ ਆ ਜੀ। ਆ ਜਾਓ ਜੀ, ਆ ਜਾਓ, ਆ ਜਾਓ। ਚੜ੍ਹ, ਚੜ੍ਹ, ਚੜ੍ਹ।
ਹਾਂ ਪੁੱਤ, ਪਾ ਦੇ। ਲੋ ਜੀ, ਲੰਗਰ ਛਕ ਲਿਆ ਆਪਾਂ ਨੇ ਤੇ ਹੁਣ ਚੱਲਦੇ ਆਪਾਂ ਜੋਤੀ ਸਰੂਪ, ਉੱਥੇ ਮੱਥਾ ਟੇਕਦੇ ਆ। ਜੋਤੀ ਸਰੂਪ ਉਰੇ ਤੋਂ ਜਾਣੀ ਕਿ ਆਪਾਂ ਨੂੰ 3 ਕੁ ਕਿਲੋਮੀਟਰ ਆ, 3, 3.5 ਕਿਲੋਮੀਟਰ ਆ ਉੱਥੇ ਜਾ। ਲੈ ਗਏ ਤੇ ਲੈ ਗਏ ਯਾਰ, ਲੈ ਲਿਆ, ਲੈ ਲਿਆ। ਓ ਵਾਹਿਗੁਰੂ। ਲੋ ਜੀ, ਸੰਗਤ ਦੂਰੋਂ ਦੂਰੋਂ ਆ ਰਹੀ ਹੈ ਅੱਜ। ਆਹ ਦੇਖੋ, ਪੂਰਾ ਟਰੱਕ ਭਰ ਕੇ ਆਇਆ ਸੰਗਤ ਦਾ। ਆ ਇੱਥੇ ਮਾਰਕੀਟ ਜਿਹੀ ਬਣੀ ਹੋਈ ਛੋਟੀ ਜਿਹੀ, ਉਹਦੇ ਵਿੱਚ ਰੁਕ ਕੇ ਥੋੜ੍ਹਾ ਜਿਹਾ ਸ਼ਾਪਿੰਗ ਵਗੈਰਾ ਕਰ ਰਹੇ ਆ। ਲਓ ਵੀ ਜੋਬਨ ਨੇ ਤਾਂ ਬੈਟ ਚੱਕ ਲਿਆ ਆਪਣਾ, ਦਿਖਾਈਂ ਬੈਟ। ਆਹ ਇੱਥੇ ਹੀ ਤੋੜ ਦੇਣਾ ਮਨ। ਉਹ ਮਾਰਿਆ ਛੱਕਾ। ਲੋ ਜੀ, ਹੁਣ ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਜੋਤੀ ਸਰੂਪ ਸਾਹਿਬ, ਜਿੱਥੇ ਭਾਈ ਟੋਡਰ ਮੱਲ ਜੀ ਨੇ ਮੋਹਰਾਂ ਖੜ੍ਹੀਆਂ ਕਰਕੇ ਤੇ ਸਾਹਿਬਜ਼ਾਦਿਆਂ ਦੇ ਸੰਸਕਾਰ ਵਾਸਤੇ ਜਗ੍ਹਾ ਲਈ ਸੀ। ਇਹ ਮੰਨਿਆ ਜਾਂਦਾ ਕਿ ਦੁਨੀਆ ਦੀ ਸਭ ਤੋਂ ਮਹਿੰਗੀ ਜਗ੍ਹਾ ਇਹ ਹੈ। ਤੇ ਆਪਾਂ ਹੁਣ ਕਰਦੇ ਹਾਂ ਉਸ ਸਥਾਨ ਦੇ ਦਰਸ਼ਨ ਤੇ ਨਾਲੇ ਤੁਹਾਨੂੰ ਕਰਾਉਂਦੇ ਹਾਂ। ਲੋ ਜੀ, ਇਹ ਹੈ ਗੁਰਦੁਆਰਾ ਜੋਤੀ ਸਰੂਪ ਸਾਹਿਬ। ਇਹ ਹੈ ਜੀ ਦੁਨੀਆ ਦੀ ਸਭ ਤੋਂ ਮਹਿੰਗੀ ਜਗ੍ਹਾ, ਜਿੱਥੇ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ ਗਿਆ ਸੀ। ਭਾਈ ਟੋਡਰ ਮੱਲ ਜੀ ਵੱਲੋਂ ਮੋਹਰਾਂ ਖਰੀਦ ਕੇ, ਮੋਹਰਾਂ ਖੜ੍ਹੀਆਂ ਕਰਕੇ ਜਗ੍ਹਾ ਲਈ ਸੀ ਉਹਨਾਂ ਨੇ ਇੱਥੇ। ਵਾਹਿਗੁਰੂ, ਓ ਵਾਹਿਗੁਰੂ। ਲੋ ਜੀ, ਕਰੋ ਦਰਸ਼ਨ ਇਸ ਪਵਿੱਤਰ ਸਥਾਨ ਦੇ। ਵਾਹਿਗੁਰੂ ਮਹਾਰਾਜ।
ਲੋ ਜੀ, ਆਪਾਂ ਦਰਸ਼ਨ ਕਰ ਆਏ ਅੰਦਰ। ਜਿਹੜਾ ਤੁਸੀਂ ਲਾਸਟ ਕਲਿੱਪ ਦੇਖੀ ਸੀ, ਉਹ ਚੌੜੀ ਜਗ੍ਹਾ ਸੀ ਜਿਹੜੀ ਦੀਵਾਨ ਟੋਡਰ ਮੱਲ ਜੀ ਨੇ ਮੋਹਰਾਂ ਖੜ੍ਹੀਆਂ ਕਰਕੇ ਵਜ਼ੀਰ ਖਾਨ ਤੋਂ ਖਰੀਦੀ ਸੀ। ਉਸ ਸਮੇਂ ਦੇ ਜਿੰਨੇ ਵੀ ਜ਼ਮੀਨਦਾਰ ਸੀ, ਸਾਰੇ ਵਜ਼ੀਰ ਖਾਨ ਦੇ ਡਰ ਤੋਂ ਨਾ ਜ਼ਮੀਨ ਦੇਣ ਤੋਂ ਇਨਕਾਰ ਕਰ ਗਏ ਸੀ। ਤੇ ਦੀਵਾਨ ਟੋਡਰ ਮੱਲ ਜੀ ਨੇ ਜ਼ਮੀਨ ਉੱਥੋਂ ਖਰੀਦ ਕੇ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ ਸੀ। ਲੋ ਜੀ, ਉਰੇ ਪੂਰਾ ਇਤਿਹਾਸ ਵੀ ਲਿਖਿਆ ਹੋਇਆ ਹੈ। ਇਹ ਗੱਲ 1704 ਈਸਵੀ ਦੀ ਹੈ। ਹਾਂ ਪੁੱਤ, ਇਹ ਪੰਜਾਬੀ। ਤੇ ਹੁਣ ਆਪਾਂ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਗੁਰਦੁਆਰਾ ਮੋਤੀ ਰਾਮ ਮਹਿਰਾ ਜੀ ਦਾ। ਗੁਰਦੁਆਰਾ ਸਾਹਿਬ ਬਣਿਆ ਹੋਇਆ। ਜਦੋਂ ਆਪਾਂ ਜਾਂਦੇ ਵਾਪਸ, ਤੇ ਮੋਤੀ ਰਾਮ ਮਹਿਰਾ ਜੀ ਨੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਨੂੰ ਦੁੱਧ ਪਿਲਾਇਆ ਸੀ ਜਦੋਂ ਉਹ ਠੰਡੇ ਬੁਰਜ ਵਿੱਚ ਕੈਦ ਸੀ। ਤੇ ਹੁਣ ਆਪਾਂ ਉਹ ਗੁਰਦੁਆਰਾ ਸਾਹਿਬ ਦੇਖਦੇ ਹਾਂ ਤੇ ਨਾਲੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਲੋ ਜੀ, ਇੱਥੇ ਟਾਈਮ ਪੀਸ ਵਾਲੀ ਸ਼ਾਪ ਸੀ, ਟਾਈਮ ਪੀਸ ਵਾਲੀ ਸ਼ਾਪ ਤੋਂ ਟਾਈਮ ਪੀਸ ਲਿਆ। ਧਿਆਨ ਨਾਲ ਪੁੱਤ, ਨੋ। ਇੱਥੇ ਬਹੁਤ ਤਰ੍ਹਾਂ ਦੇ ਲਾਏ ਹੋਏ ਉਹਨਾਂ ਨੇ, ਬਹੁਤ ਡਿਜ਼ਾਈਨਿੰਗ ਬਹੁਤ ਆ। ਲੋ ਜੀ, ਫਾਈਨਲੀ ਟਾਈਮ ਪੀਸ ਲੈ ਲਿਆ ਆਪਾਂ ਨੇ, ਐਪਲ ਵਾਲਾ ਲਿਆ। ਜਿਹੜੇ ਦੂਏ ਸੀ ਉਹ ਵਾਹਵਾ ਲੰਬੇ ਸੀ, ਉਹ ਕੰਧ ਤੇ ਲੋਟ ਨਹੀਂ ਸੀ ਆਉਣਾ। ਲੋ ਜੀ, ਆਪਾਂ ਗੁਰਦੁਆਰਾ ਸਾਹਿਬ ਮੋਤੀ ਮਹਿਰਾ ਜੀ ਦੇ ਬਾਅਦ ਚ ਜਾਵਾਂਗੇ। ਪਹਿਲਾਂ ਇੱਥੇ ਦੀਵਾਨ ਟੋਡਰ ਮੱਲ ਜੀ ਦੀ ਹਵੇਲੀ ਆ, ਉਹ ਤੁਹਾਨੂੰ ਦਿਖਾਉਂਦੇ ਆ। ਜਦੋਂ ਅਸੀਂ ਵਾਪਸ ਆ ਰਹੇ ਸੀ ਤਾਂ ਡਾਇਰੈਕਸ਼ਨ ਇੱਧਰ ਨੂੰ ਸੀ, ਮੈਨੂੰ ਤਾਂ ਐਸੀ ਲਾਗ ਸੀ, ਪਰ ਇੱਧਰ ਲੱਗ ਗਿਆ। ਹੁਣ ਤੁਹਾਨੂੰ ਦੀਵਾਨ ਟੋਡਰ ਮੱਲ ਜੀ ਦੀ ਹਵੇਲੀ ਦਿਖਾਉਂਦੇ ਆ, ਜਿਨ੍ਹਾਂ ਨੇ ਮੋਹਰਾਂ ਵਿਛਾ ਕੇ ਉਸ ਸਮੇਂ ਜਗ੍ਹਾ ਖਰੀਦੀ ਸੀ, ਸੋਨੇ ਦੀਆਂ ਮੋਹਰਾਂ ਵਿਛਾ ਕੇ। ਲੋ ਜੀ, ਇਸ ਸਥਾਨ ਨੂੰ ਬਚਾ ਕੇ ਰੱਖਣ ਵਾਸਤੇ ਹੁਣ ਇੱਥੇ ਕੰਮਕਾਰ ਸ਼ੁਰੂ ਹੋ ਗਿਆ, ਯਾਨੀ ਬਹੁਤ ਲੇਟ ਕਰਿਆ ਸ਼ੁਰੂ। ਉਹ ਸਾਹਮਣੇ ਦੇਖ ਰਹੇ ਆ ਜਿਹੜੀ ਤੁਸੀਂ, ਉਹ ਹੈਗੀ ਦੀਵਾਨ ਟੋਡਰ ਮੱਲ ਜੀ ਦੀ ਹਵੇਲੀ, ਜਿਨ੍ਹਾਂ ਨੇ ਉਸ ਸਮੇਂ ਇੰਨੀ ਮਹਿੰਗੀ ਜਗ੍ਹਾ ਲਈ ਸੀ ਸਾਹਿਬਜ਼ਾਦਿਆਂ ਦੇ ਸੰਸਕਾਰ ਵਾਸਤੇ। ਉਹ ਮਹਾਰਾਜ, ਲੋ ਜੀ, ਇਹਨਾਂ ਨੇ ਰਸਤੇ ਬੰਦ ਕਰਿਆ ਕਾਫੀ। ਹਾਂ ਪੁੱਤ, ਪੁੱਤ, ਉਸ ਟਾਈਮ ਤਾਂ ਸਵਿਮਿੰਗ ਪੂਲ ਜਿਹਦੇ ਵਿੱਚ ਨਹਾਉਂਦੇ ਹੁੰਦੇ, ਉਹ ਚੀਜ਼ ਬਣਾਈ ਹੋਈ ਹੈ ਪੁੱਤ। ਜਾ ਆ, ਉਹ ਖੂਹ 'ਚ ਨਾ ਜਾਈਂ ਪਰ, ਠੀਕ ਆ? ਉਹ ਵਿੱਚ ਦਬ ਜੇ ਕਰਦਾ, ਠੀਕ ਆ? ਐਸੇ ਨੇੜੇ ਨੇੜੇ ਘੁੰਮ ਲੈ। ਉਹ ਸਾਹਮਣੇ ਜਿਹੜਾ ਵਿੱਚ ਉਹਦੇ ਪਾਣੀ ਵਾਲਾ। ਉਹ ਮਹਾਰਾਜ ਸੱਚਾ ਪਾਤਸ਼ਾਹ। ਇਹ ਹੈ ਜੀ ਦੀਵਾਨ ਟੋਡਰ ਮੱਲ ਜੀ ਦੀ ਹਵੇਲੀ। ਕਾਫੀ ਖਸਤਾ ਹਾਲਤ ਹੋ ਗਈ ਇਸ ਟਾਈਮ। ਇੱਧਰ ਆ ਜਾਓ ਪੁੱਤ, ਇੱਧਰ ਆ ਜਾਓ। ਹਾਂ ਪੁੱਤ, ਜਿਹੜੀਆਂ ਮੋਹਰਾਂ ਨਹੀਂ ਵਿਛਾਈਆਂ ਹੋਈਆਂ, ਇਹਦੇ ਉੱਪਰ ਫਿਰ ਸਾਹਿਬਜ਼ਾਦੇ ਨੂੰ ਰੱਖਿਆ ਗਿਆ ਸੀ ਪੁੱਤ। ਐਦਾਂ ਮੋਹਰਾਂ ਖੜ੍ਹੀਆਂ ਕਰਕੇ ਜਗ੍ਹਾ ਖਰੀਦੀ ਸੀ ਇਹ, ਠੀਕ ਆ? ਹਾਂ ਪੁੱਤ।
ਹਾਂ ਪੁੱਤ, ਜਿਹਨੇ ਜਗ੍ਹਾ ਖਰੀਦੀ ਸੀ ਪੁੱਤ, ਉਹਦਾ ਘਰ ਆ ਇਹ, ਆਹ ਵਾਲਾ ਜਿਹੜਾ ਸਾਹਮਣੇ ਦੇਖ ਰਹੇ ਨਾ ਤੁਸੀਂ। ਜਿਨ੍ਹਾਂ ਨੇ ਆਹ ਜਗ੍ਹਾ ਖਰੀਦੀ ਸੀ, ਉਹਨਾਂ ਦਾ ਘਰ ਸੀ ਉਸ ਸਮੇਂ, ਇੱਥੇ ਰਹਿੰਦੇ ਹੁੰਦੇ ਸੀ ਉਹ। ਜਿਹੜਾ ਭਾਈ ਹੈ ਨਾ ਆਹ ਵਾਲਾ, ਆਹ ਜਿਹੜਾ ਥੱਲੇ ਮੋਹਰਾ ਰੱਖ ਰਿਹਾ, ਆਹ ਇਹਦਾ ਘਰ ਆ ਉਰੇ ਸਾਹਮਣੇ ਆਹ ਵਾਲਾ।
ਹਾਂਜੀ, ਪਰ ਹੁਣ ਜੋੜਦੇ ਆ।
ਹਾਂ, ਹੁਣ ਇਹਨੂੰ ਦੁਬਾਰੇ ਜੋੜਨ ਲੱਗੇ ਆ ਪੁੱਤ। ਬਰਾਵੋ, ਹਾਂ ਜੋਬਨ ਸਹੀ ਗੱਲ ਕਰੀ ਹੈ। ਤੇ ਹੁਣ ਇਹਨੂੰ ਠੀਕ ਕਰਨ ਲੱਗੇ ਆ ਦੁਬਾਰੇ ਫੇਰ ਉਸੀ ਤਰ੍ਹਾਂ ਪੁਰਾਣੇ ਸਮੇਂ ਦੇ ਹਿਸਾਬ ਨਾਲ ਉੱਕਣੇ ਬਣਵਾ ਰਹੇ ਆ। ਹੈਂ?
ਫਿਰ ਕਿੱਥੇ ਗਏ?
ਪੁੱਤ, ਉਹ ਤਾਂ ਹੁਣ ਬਾਬਾ ਜੀ ਕੋਲ ਚਲੇ ਗਏ ਉੱਪਰ।
ਪਾਪਾ, ਆ ਕਿਆ ਹੈ?
ਆਹ ਪੁੱਤ ਦੱਸਿਆ ਹੋਇਆ ਵੀ ਇਹਦੇ ਵਿੱਚ ਗੁੜ ਵੀ ਪੈਣਾ, ਆਹ ਜਿਹੜੀਆਂ ਚੀਜ਼ਾਂ ਜੌਂ ਵਗੈਰਾ ਸਾਰਾ ਕੁਛ, ਇਸ ਜਿਹੜਾ ਮਟੀਰੀਅਲ ਤਿਆਰ ਹੋਣਾ ਜਿਹਨਾਂ ਨਾਲ ਕੰਧਾਂ ਬਣਨੀਆਂ, ਉਹ ਸਾਰਾ ਕੁਛ ਪੁੱਤ ਇਹ ਹਵੇਲੀ ਦੇ ਵਿੱਚ ਪੈਣਾ ਫਿਰ। ਹਾਂ, ਸਾਰਾ ਕੁਛ।
ਇਹਨਾਂ ਨਾਲ ਬਣਨੀ ਫਿਰ ਕੰਧ?
ਹਾਂ, ਇਹਨਾਂ ਨਾਲ ਬਣਨੀ ਫਿਰ ਕੰਧ ਪੁੱਤ। ਲੋ ਜੀ, ਇੱਧਰ ਕੰਮਕਾਰ ਪੂਰਾ ਤੇ ਜ਼ੋਰ ਸ਼ੋਰ ਚੱਲ ਰਿਹਾ। ਇੱਧਰ ਖੂਹ ਵੀ ਬਣਾ ਰਹੇ ਆ ਇੱਕ, ਤੇ ਆਲੇ ਦੁਆਲੇ ਸਾਰੀ ਬਾਉਂਡਰੀ ਕਰਨ ਲੱਗੇ ਆ। ਉਸੇ ਹਿਸਾਬ ਨਾਲ ਉੱਦਾਂ ਹੀ ਡਿਜ਼ਾਈਨਿੰਗ ਉੱਦਾਂ ਸਾਰਾ ਕੁਛ ਬਣਾ ਰਹੇ ਆ। ਉਹੀ ਇੱਟਾਂ ਲਾ ਰਹੇ ਆ ਪੁਰਾਣੀਆਂ, ਤੇ ਹੁਣ ਇਹਨੂੰ ਵੀ ਰੈਨੋਵੇਟ ਕਰਨਗੇ, ਕਿਉਂਕਿ ਹੈਰੀਟੇਜ ਚੀਜ਼ ਹੈ ਨਾ, ਸਾਂਭ ਸੰਭਾਲ ਦਾ ਜ਼ਰੂਰੀ ਹੈ। ਹੈਂ ਪੁੱਤ, ਕੈਮਰੇ ਵਗੈਰਾ ਲਾਏ ਹੋਏ ਤਾਂ ਜੋ ਕੋਈ ਚੋਰੀ ਚੂਰੀ ਨਾ ਕਰ ਸਕੇ। ਵਾਹਿਗੁਰੂ ਸੱਚਾ ਪਾਤਸ਼ਾਹ। ਬੱਲੇ ਲੋ ਜੀ, ਹਵੇਲੀ ਅੰਡਰਗਰਾਉਂਡ ਵੀ ਸੀ, ਥੱਲੇ ਵੀ ਸੀ, ਜਿੰਨੀ ਉੱਪਰ ਆ ਉਨੀ ਲਗਭਗ ਥੱਲੇ ਨੂੰ ਵੀ ਸੀ। ਦੇਖ ਲੈ ਯਾਰ, ਕਿੰਨੇ ਪੁਰਾਣੇ ਟਾਈਮਾਂ ਦੇ ਵਿੱਚ ਵੀ ਹੈ ਨਾ, ਕਮਾਲ ਆ। ਪੂਰੀ ਪਤਲੀ ਇੱਟ, ਬਰੀਕ ਇੱਟ ਲੱਗੀ ਹੋਈ ਆ। ਤੇ ਮਾਰਬਲ ਪਤਾ ਨਹੀਂ ਕਿਹੜਾ ਯਾਰ, ਜਿਹੜਾ ਸੀਮਿੰਟ ਜਿਹਾ ਹੁੰਦਾ, ਉਹ ਹੋਰੇ ਵੱਖਰੀ ਲੱਗਿਆ ਹੋਇਆ ਕੋਈ। ਇੱਧਰੋਂ ਦੇਖ ਲੈਂਦੇ ਜਾਣਾ, ਯਾਰ ਸੰਗਤ ਆਉਂਦੀ ਹੋਆ ਜੀ। ਆਹ ਸਾਈਡ ਇਮਾਰਤ ਦਾ ਕੰਮ ਚੱਲ ਰਿਹਾ, ਜੰਗਲਾ ਜੁੰਗਲਾ ਲਾ ਤਾ ਇਹਨਾਂ ਨੇ, ਹੁਣ ਕਰਨਗੇ ਮਾੜੀ ਮੋਟੀ, ਕਿਉਂਕਿ ਇਹ ਕੰਧਾਂ ਡਿੱਗੀ ਜਾਂਦੀ ਨਾ, ਉਹ ਰੋਕਣ ਵਾਸਤੇ ਮਾੜਾ ਮੋਟਾ ਸੀਮਿੰਟ ਸਮੁੰਟ ਲਾਉਣਗੇ ਹੁਣ। ਬਹੁਤ ਪੁਰਾਣੀ ਆ ਬਾਈ, ਦੇਖ ਲਓ ਹਨਾ, ਕਮਾਲ ਆ। ਇੱਟਾਂ ਦੇਖੋ ਤੁਸੀਂ ਕਿਹੋ ਜਿਹੇ ਲੱਗੀਆਂ ਹੋਈਆਂ। ਹੁਣ ਨਾ ਕੰਮ ਚੱਲ ਰਿਹਾ ਹੈ ਹਵੇਲੀ ਦਾ, ਇਸ ਕਰਕੇ ਨਾ ਇਹਦੇ ਅੰਦਰ ਨਹੀਂ ਜਾ ਸਕਦੇ। ਪਹਿਲਾਂ ਤਾਂ ਕਹਿੰਦੇ ਅੰਦਰ ਵੀ ਜਾ ਸਕਦੇ ਹੋ, ਘੁੰਮ ਫਿਰ ਸਕਦੇ ਸੀ।
ਚੜ੍ਹਨੇ ਦੀ ਆਈ ਤੇ ਉਹ
ਨਹੀਂ ਪੁੱਤ, ਇਹ ਪੁਰਾਣੀ ਹੋ ਗਈ ਸੀ, ਤਾਂ ਕਰਕੇ ਟੁੱਟ ਗਈ। ਬਹੁਤ ਪੁਰਾਣੀ ਹੋ ਗਈ ਸੀ ਪੁੱਤ, ਵੀ ਸੰਭਾਲ ਨਹੀਂ ਕਰੀ ਪਹਿਲਾਂ। ਹੁਣ ਸੰਭਾਲਣ ਲੱਗੇ ਇਹਨੂੰ, ਤੇ ਹੁਣ ਇਹਨੇ ਦੁਬਾਰਾ ਫੇਰ ਠੀਕ ਹੋ ਜਾਣਾ।
ਕਿ ਮੈਂ ਪਾਣੀ
ਆਹ ਇੱਟ ਸਾਰੀ ਲਾਉਣੀ ਇਹਨਾਂ ਨੇ, ਦੇਖ ਲੈ।
ਵਿੱਚੋਂ ਕੱਢੀ ਇਹ।
ਇਹ ਸਾਰੀ ਵਿੱਚੋਂ ਕੱਢੀ ਆ, ਆਹ ਜਿਹੜੀ ਡਿੱਗੀ ਹੋਈ ਸੀ, ਸਾਰੀ ਇੱਟ ਵਿੱਚੋਂ ਆਈ ਆ ਇਹ। ਦੁਬਾਰੇ ਹੁਣ ਕਰਕੇ ਨਾ ਸੈੱਟ ਸੁੱਟ, ਫੇਰ ਦੁਬਾਰੇ ਲਾਉਣਗੇ। ਚਲਿਏ, ਚਲੋ ਜੀ, ਹੁਣ ਦੇਖਦੇ ਹਾਂ ਗੁਰਦੁਆਰਾ ਸਾਹਿਬ ਮੋਤੀ ਰਾਮ ਮਹਿਰਾ ਜੀ ਦਾ, ਜਿੱਥੇ ਸਾਹਿਬਜ਼ਾਦਿਆਂ ਨੂੰ ਦੁੱਧ ਪਿਲਾਇਆ ਸੀ, ਉਹ ਗਲਾਸ ਪਏ ਆ। ਚਲੋ। ਜੋਬਨ, ਆਰਾਮ ਨਾਲ ਚੱਲ ਪੁੱਤ। ਲੋ ਜੀ, ਗੁਰਦੁਆਰਾ ਬਾਬਾ ਮੋਤੀ ਰਾਮ ਮਹਿਰਾ ਜੀ, ਫਤਿਹਗੜ੍ਹ ਸਾਹਿਬ, ਜਿਹੜਾ ਮੇਨ ਗੁਰਦੁਆਰਾ ਸਾਹਿਬ ਆ। ਜਦੋਂ ਆਪਾਂ ਉਸ ਮੇਨ ਗੁਰਦੁਆਰਾ ਸਾਹਿਬ ਤੋਂ ਮੋਰਿੰਡੇ ਵੱਲ ਨੂੰ ਜਾਂਦੇ ਹਾਂ, ਤਾਂ ਉੱਥੋਂ ਅੱਧਾ ਕੁ ਕਿਲੋਮੀਟਰ ਤੇ ਹੀ ਹੈ ਗੁਰਦੁਆਰਾ ਸਾਹਿਬ। ਉਹ ਵਾਹਿਗੁਰੂ ਸੱਚਾ ਪਾਤਸ਼ਾਹ।
ਵਾਹਿਗੁਰੂ ਸੱਚਾ ਪਾਤਸ਼ਾਹ। ਜਦੋਂ ਜ਼ਾਲਮਾਂ ਨੂੰ ਪਤਾ ਲੱਗੇ ਮੋਤੀ ਰਾਮ ਮਹਿਰਾ ਜੀ ਨਾ ਸਾਹਿਬਜ਼ਾਦਿਆਂ ਨੂੰ ਦੁੱਧ ਪਿਲਾਉਂਦੇ ਸੀ, ਤਾਂ ਉਸਦੇ ਸਾਰੇ ਪਰਿਵਾਰ ਨੂੰ ਨਾ ਕੋਹਲੂ ਰਾਹੀਂ ਪੀੜਤਾ ਤਾ। ਉਸ ਸਮੇਂ ਦੇ ਜ਼ਾਲਮ ਦੇ ਲਈ ਇੰਨਾ ਜ਼ੁਲਮ ਕਰਦੇ ਹੁੰਦੇ ਸੀ। ਹੁਣ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਗਲਾਸਾਂ ਦੇ, ਜਿਨ੍ਹਾਂ ਵਿੱਚ ਛੋਟੇ ਸਾਹਿਬਜ਼ਾਦਿਆਂ ਨੇ ਦੁੱਧ ਪੀਤਾ ਸੀ। ਉਹ ਵਾਹਿਗੁਰੂ ਸੱਚਾ ਪਾਤਸ਼ਾਹ। ਲੋ ਸੰਗਤੋ, ਕਰੋ ਦਰਸ਼ਨ ਜੀ। ਇਹਨਾਂ ਗਲਾਸਾਂ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਨੇ ਦੁੱਧ ਪੀਤਾ ਸੀ, ਜੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ।
ਪਾਪਾ।
ਹਾਂ ਪੁੱਤ।
ਮਾਤਾ ਗੁਜਰ ਕੌਰ ਜੀ ਨੇ ਦਿੱਤਾ ਥਾ।
ਹਾਂ, ਉਹਨਾਂ ਨੇ ਵੀ ਪੀਤਾ ਤਾ।
ਪਰ ਗਲਾਸ ਕਾਹਤੇ ਪਏ, ਦੋ ਕਾਹਤੇ ਪਏ ਨੇ?
ਦੋ ਗਲਾਸ ਪਤਾ ਨਹੀਂ ਪੁੱਤ, ਜਾਂ ਫਿਰ ਦੋਨਾਂ ਸਾਹਿਬਜ਼ਾਦੇ ਨੇ ਪੀਤਾ ਤਾ ਫਿਰ ਤੋਂ ਫਿਰ। ਚਲੋ, ਮੌਸਮ ਵੀ ਠੰਡਾ ਹੋ ਗਿਆ ਤੇ ਬਾਰਿਸ਼ ਵੀ ਆ ਗਈ ਉੱਦਾਂ। ਧਿਆਨ ਨਾਲ ਦੇਖ ਕੇ। ਲੋ ਜੀ, ਇਹ ਸੀ ਗੁਰਦੁਆਰਾ ਮੋਤੀ ਰਾਮ ਮਹਿਰਾ ਜੀ ਦਾ, ਜਿੱਥੇ ਗਲਾਸ ਪਏ ਨੇ ਜਿਹਦੇ ਵਿੱਚ ਛੋਟੇ ਸਾਹਿਬਜ਼ਾਦੇ ਨੇ ਦੁੱਧ ਪੀਤਾ ਸੀ। ਉਹਦੇ ਦਰਸ਼ਨ ਤੁਸੀਂ ਕੀਤੇ ਆ ਤੇ ਹੁਣ ਚੱਲਦੇ ਆ ਵਾਪਸ ਘਰ ਨੂੰ ਆਪਾਂ, ਕਿਉਂਕਿ ਮੌਸਮ ਵੀ ਬਹੁਤ ਖਰਾਬ ਹੋ ਗਿਆ। ਲੋ ਜੀ, ਹੁਣ ਅਸੀਂ ਜਾ ਰਹੇ ਹਾਂ ਨਥਲਮਪੁਰ। ਬਾਬਾ ਅਜੀਤ ਸਿੰਘ ਜੀ ਦੀ ਬਰਸੀ ਸੀ ਅੱਜ, ਉੱਥੇ ਜਾ ਰਹੇ ਹਾਂ। ਰੋਡ ਜਾਮ ਹੋਇਆ ਪਿਆ, ਬਹੁਤ ਬਰਸੀ ਭਰਦੀ ਆ ਹਰ ਸਾਲ। ਚਲੋ ਵੀ, ਮੌਸਮ ਦੇਖ ਤੂੰ, ਪੰਜਾਬ 'ਚ ਮਿਲ ਸਕਦਾ ਆਹ ਮੌਸਮ। ਜਿਹੜੀ ਆਹ ਚੀਜ਼ ਹੈ ਨਾ, ਪੰਜਾਬ 'ਚ ਹੋ ਸਕਦੀ, ਕਿਤੇ ਨਹੀਂ ਮਿਲਦੀ। ਵਾਹ, ਕਮਾਲ ਹੈ ਨਾ।
ਦੀਦੀ, ਸੋਫਿਆ।
ਕਿੱਥੇ ਲਾਈਏ? ਘਰੇ ਲਾਈਏ ਫਿਰ ਕਿਤੇ ਬਾਹਰ ਹੀ ਲਾਈਏ?
ਘਰੇ ਲਾ ਲੈਂਦੇ ਆਪਾਂ।
ਲੋ ਜੀ, ਬਰਸੀ ਤੇ ਪਹੁੰਚ ਚੁੱਕੇ ਆਪਾਂ ਨਥਲਮਪੁਰ। ਬਾਬਾ ਅਜੀਤ ਸਿੰਘ ਜੀ ਦੀ ਬਰਸੀ ਹੈ। ਬ੍ਰਹਮ ਗਿਆਨੀ ਹੋਏ ਇੱਥੋਂ ਦੇ ਸੰਤ ਬਾਬਾ ਅਜੀਤ ਸਿੰਘ ਜੀ। ਵਾਹਿਗੁਰੂ ਸੱਚਾ ਪਾਤਸ਼ਾਹ ਮਹਾਰਾਜ, ਸੰਤ ਬਾਬਾ ਅਜੀਤ ਸਿੰਘ ਜੀ ਨਥਲਮਪੁਰ ਵਾਲੇ, ਵਾਹਿਗੁਰੂ।
ਬਾਬਾ ਜੀ ਦੇ ਬਸਤਰ ਹੈ ਜੀ, ਵਾਹਿਗੁਰੂ। ਲੋ ਜੀ, ਮੀਂਹ ਕੱਦਾ ਪੈਣ ਨੂੰ ਫਿਰਦਾ ਸੀ, ਫਾਈਨਲੀ ਹੁਣ ਮੀਂਹ ਆਇਆ, ਪੂਰੇ ਜਲ ਥਲ ਕਰਤਾ। ਕਿਦਾਂ ਮੀਂਹ ਦੇਖ ਲੈ ਕਿੰਨਾ ਪੈ ਗਿਆ, ਮਾਲੇ ਕਰਤਾ। ਲੋ ਜੀ, ਜਿੰਨੀ ਦੁਪਹਿਰੇ ਗਰਮੀ ਸੀ ਨਾ, ਉਨਾ ਹੀ ਰੱਬ ਨੇ ਹੁਣ ਠੰਡਾ ਮੌਸਮ ਕਰਤਾ ਪੂਰਾ, ਐ ਚਿਲਡ। ਲੋ ਜੀ, ਸ਼ਾਮ ਦੇ 5:30 ਦਾ ਟਾਈਮ ਹੈ ਤੇ ਇਹੋ ਜਿਹਾ ਮੌਸਮ ਨਾ ਕਹਿੰਦੇ ਅਮਰੀਕਾ 'ਚ ਵੀ ਨਹੀਂ ਮਿਲਦਾ ਹੈਗਾ। ਇਹ ਮੌਸਮ ਸਿਰਫ ਪੰਜਾਬ 'ਚ ਹੀ ਮਿਲਦਾ ਦੇਖਣ ਨੂੰ। ਤੇ ਬਾਈ ਬਾਕੀ ਅੱਜ ਦਾ ਬਲੌਗ ਇੰਨਾ ਕੀ ਸੀ, ਉਮੀਦ ਕਰਦਾ ਤੁਹਾਨੂੰ ਸਾਰੀ ਇਨਫੋਰਮੇਸ਼ਨ ਵਧੀਆ ਲੱਗੀ ਹੋਊਗੀ। ਤੇ ਬਾਕੀ ਮਿਲਦੇ ਤੁਹਾਨੂੰ ਕੱਲ੍ਹ ਦੇ ਬਲੌਗ ਦੇ ਵਿੱਚ। ਲਾਈਕ, ਕਮੈਂਟ ਤੇ ਸਬਸਕ੍ਰਾਈਬ ਕਰ ਲਿਓ ਚੈਨਲ ਨੂੰ। ਤੇ ਮਿਲਦੇ ਆ ਕੱਲ੍ਹ ਦੇ ਬਲੌਗ ਦੇ ਵਿੱਚ, ਉਦੋਂ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।